ਨਵ ਦੇ ਨੋ ਅਫਸਰਸ ਅਸੋਸੀਏਸ਼ਨ ਵੱਲੋਂ ਜੋ ਸਬ ਰਜਿਸਟਰਾਰਸ ਦਾ ਕਮਿਟੀ ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਹੈ ਉਹ ਛੱਡਿਆ ਗਿਆ ਹੈ ਉਹਨੂੰ ਵੇਖਦੇ ਹੋਏ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ ਇਸ ਲਈ ਅਸੀਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਟੋਨਲੀ 11 ਸਬ ਰਜਿਸਟਰਾਰ ਐਂਡ ਸਬਜੋਇੰਟ ਸਬ ਰਜਿਸਟਰਾਰ ਆਫਿਸ ਜਿਹੜੇ ਨੇ ਉਹਨਾਂ ਦੇ ਵਿੱਚ ਅਸੀਂ ਬਦਲਵੇਂ ਪ੍ਰਬੰਧ ਕੀਤੇ ਨੇ ਸਮੂਹ ਜਿਹੜੇ ਪੀਸਿਸ ਆਫਿਸਸ ਨੇ ਜਿਹੜਾ ਸੰਗਰੂਰ ਦੇ ਉਹਨਾਂ ਨੂੰ ਅਸੀਂ ਬਤੌਰ ਸਬ ਰਜਿਸਟਰਾਰ ਔਰ ਜੁਆਇੰਟ ਸਬ ਰਜਿਸਟਰਾਰ ਦੀ ਡਿਊਟੀ ਜਿੰਨੀਆਂ ਦੇਣੀਆਂ ਨੇ ਇਸ ਤੋਂ ਇਲਾਵਾ ਫੀਲਡ ਕਨੂਗੂ ਔਰ ਸੀਨੀਅਰ ਸਾਇਕ ਔਰ ਸੁਪਰਡੈਂਡੈਂਟ ਜਿਨ੍ਹਾਂ ਨੇ ਨੈਪਸੀਂਦਰ ਦੇ ਜਿਹੜੇ ਪੇਪਰ ਨੇ ਉਪਾਸ ਕੀਤੇ ਹੋਏ ਨੇ ਪ੍ਰੋਮੋਸ਼ਨ ਦੇ ਲਈ ਉਹਨਾਂ ਨੂੰ ਵੀ ਅਸੀਂ ਜਿਹੜੀਆਂ ਉਹ ਜੁਆਇੰਟ ਸਬਸਟਾਟ ਸਬਸਟਾਟ ਦੀ ਪਾਵਰ ਦਿੱਤੀ ਹੈ ਨੇ ਤਾਂ ਕਿ ਕਿਤੇ ਵੀ ਰਜਿਸਟਰੀ ਦਾ ਕੰਮ ਜਿਹੜਾ ਉਹ ਅੜੇ ਨਾ ਔਰ ਲੋਕਾਂ ਨੂੰ ਜਿਹੜਾ ਹੈ ਕੋਈ ਮੁਸ਼ਕਲ ਨਾ ਆਵੇ ਔਰ ਇਹ ਸਾਰੇ ਅਫੀਸਰ ਜਿਹੜੇ ਨੇ ਇਹਨਾਂ ਨੂੰ ਤੁਰੰਤ ਜਿਹੜਾ ਆਰਡਰ ਕਰਕੇ ਅਸੀਂ ਆਪ ਕੋ ਆਪਣੀ ਡਿਊਟੀ ਵਾਲੀ ਥਾਂ ਉੱਪਰ ਹਾਜ਼ਰ ਹੋਣ ਲਈ ਹਦਾਇਤ ਕਰਤੀ ਹੈ ਕਿੱਤੇ ਵੀ ਸੰਗਰੂਪ ਦੇ ਚ ਸਬਸਟੋਰ ਰਜਿਸਟਰਡ ਸਬਸਟੋਰ ਜਿਹੜੀ ਆਫਿਸ ਹੈ ਉਹਨਾਂ ਵਿੱਚ ਰਜਿਸਟ੍ਰੇਸ਼ਨ ਕਰਾਉਣ ਵਾਲਿਆਂ ਨੂੰ ਆਉਣ ਵਾਲਿਆਂ ਨੂੰ ਮੁਸ਼ਕਲ ਨਹੀਂ ਆਣੀ ਚਾਹੀਦੀ ਕਿ ਉਹਨਾਂ ਦੀ ਰਜਿਸਟਰੀਆਂ ਪੂਟਣਗੀਆਂ ਧੰਨਵਾਦ